ਸਰਕਾਰ ਤੇ ਇਹ ਵੀ ਰਹੇ ਨੇ ਬਾਦਲ ਤੇ ਇਹ ਵੀ ਰਹੇ ਸਰਕਾਰ ਤੇ ਪਰ ਆਪ ਦੇ ਪਰਿਵਾਰ ਵਾਸਤੇ ਰਹੇ ਲੋਕਾਂ ਦਾ ਵਾਸਤੇ ਰਹੇ ਐਟ ਐਮ ਪੀ ਰਹੇ ਪਰ ਇੱਥੋਂ ਮੈਂ ਵੀ ਉੱਥੇੋਂ ਦਾ ਵੀ ਉਹ ਇੱਥੇ ਤਾਂ ਛੱਡੋ ਉੱਥੇ ਨਹੀਂ ਲਿਆ ਕਰੇ ਪਾਣੀ ਵਿੱਚ ਵੀ ਨਹੀਂ ਦੇਖਿਆ ਕਦੇ ਸਭ ਤੋਂ ਘੱਟ ਸਵਾਲ ਕੀਤੇ ਸਭ ਤੋਂ ਘੱਟ ਹਾਜ਼ਰੀ ਹੈ ਪੰਜਾਬੀ ਨਿਊਜ਼ ਟੂਡੇ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ ਭਗਵੰਤ ਮਾਨ ਗੁੱਸੇ ਵਿੱਚ ਸ਼ਰੇਆਮ ਸੁਖਵੀਰ ਬਾਦਲ ਦਾ ਨਾਮ ਲੈ ਕੇ ਆ ਕੀ ਕਹਿ ਗਏ ਨੇ ਸੁਖਵੀਰ ਦੀ ਵੀ ਨੀਂਦ ਉੱਡ ਗਈ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਆ ਫੁੱਲ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਹੈ ਸੁਖਬੀਰ ਸਿੰਘ ਬਾਦਲ ਜਿਸ ਨੂੰ ਮੈਂ ਪਾਰਲੀਮੈਂਟ ਦੇ ਵਿੱਚ ਕਦੇ ਵੇਖਿਆ ਹੀ ਨਹੀਂ ਸਭ ਤੋਂ ਘੱਟ ਹਾਜ਼ਰੀ ਸੁਖਬੀਰ ਬਾਦਲ ਦੀ ਹੈ ਤੇ ਮੈਂ ਉੱਥੇ ਰਿਹਾ ਮੈਨੂੰ ਪਤਾ ਹੈ ਇਹਨਾਂ ਲੋਕਾਂ ਨੇ ਕੀ ਕੀ ਕੀਤਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਇਹ ਲੋਕ ਹੁਣ ਨਕਾਰੇ ਜਾ ਚੁੱਕੇ ਨੇ ਇਹਨਾਂ ਆਗੂਆਂ ਨੇ ਜਿਥੇ ਬਹੁਤ ਨੁਕਸਾਨ ਕੀਤਾ ਪੰਜਾਬ ਦਾ ਇਹਨਾਂ ਨੂੰ ਹਰਾਉਣਾ ਆਸਾਨ ਨਹੀਂ ਸੀ ਪਰ ਲੋਕਾਂ ਦੇ ਪਿਆਰ ਅਤੇ ਸਮਰਥਨ ਨੇ ਇਹ ਸਭ ਕੁਝ ਸੰਭਵ ਕੀਤਾ ਲੋਕਾਂ ਨੇ ਇਹਨਾਂ ਨੂੰ ਨਾ ਸਿਰਫ ਨਕਾਰਿਆ ਸਗੋ ਇਹਨਾਂ ਦੇ ਨਾਲ ਨਫ਼ਰਤ ਵੀ ਕੀਤੀ ਹੈ ਬਾਦਲ ਅੱਜ ਆਪਣੇ ਕਰਮਾਂ ਦਾ ਫਲ ਭੋਗ ਰਹੇ ਨੇ ਉਹਨਾਂ ਦੀ ਮੌਜੂਦਾ ਹਾਲਤ ਉਹਨਾਂ ਦੇ ਮਾੜੇ ਕਰਮਾਂ ਦਾ ਹੀ ਨਤੀਜਾ ਹੈ ਪਰਿਵਾਰ ਬਚਾਓ ਯਾਤਰਾ ਹੁਣੇ ਲੋਕ ਕੱਢ ਰਹੇ ਨੇ ਆਖਰ ਜੀਪ ਦੇ ਉੱਤੇ ਛਤਰੀ ਲਵਾ ਕੇ ਘੁੰਮ ਰਹੇ ਨੇ ਇਹਨਾਂ ਨੂੰ ਟੈਂਪਰੇਚਰ ਦੇ ਵਿੱਚ ਬਾਹਰ ਨਿਕਲਣ ਦਾ ਪਤਾ ਹੀ ਨਹੀਂ ਹੈ ਜੇ ਕਿਤੇ ਨਿਕਲੇ ਹੋਣ ਤਾਂ ਇਹਨਾਂ ਲੋਕਾਂ ਨੂੰ ਪਤਾ ਹੋਵੇ ਸੁਖਬੀਰ ਬਾਦਲ ਨੂੰ ਰੱਜ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼ਬਦੀ ਵਾਰਾਂ ਦੇ ਨਾਲ ਰਗੜਿਆ ਹੋਰ ਕੀ ਕੀ ਕਿਹਾ ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ ਜਿਹੜੇ ਘਰ ਨੂੰ ਰਾਸ਼ਟਰ ਮਿਲਦਾ ਉਹ ਦਸ ਦਿਨਾਂ ਬਾਅਦ ਉਹ ਹੀ ਕਰਦੇ ਦਸ ਦਿਨਾਂ ਬਾਅਦ ਕਿਹਾ ਕਿ ਹੋਊਗੀ ਜਿਹੜੀ ਕਣਕ ਦਾ ਆਟਾ ਮੈਂ ਖਾਣਾ ਉਸੇ ਕਣਕ ਦਾ ਤੁਸੀਂ ਕਾਉਂਗੇ ਇਹ ਨਹੀਂ ਫਿਰ ਇਹ ਤਣਕ ਮਿਲੂਗੀ ਪਹਿਲਾਂ ਰੇਤੇ ਵਾਲੀ ਸੁੱਤਰੀ ਵਾਲੀ ਬਦਲ ਕਿਹਾ ਜੀ ਤੁਹਾਨੂੰ ਜਿੰਦਾਬਾਦ ਜਿੰਦਾਬਾਦ ਬਿਜਲੀ ਖੇਤਾਂ ਵਾਲੀ ਬਿਜਲੀ ਦੀ ਕਦੀ ਤੜੀ ਆਈ ਨੈਰਾ ਕੱਸੀਆਂ ਚ ਪਾਣੀ ਆਉਂਦਾ ਕੋਈ ਕਹਿੰਦਾ 35 ਸਾਲ ਬਾਅਦ ਪਾਣੀ ਨਹੀਂ ਪਿਆ ਸਾਡੇ ਚ ਕੋਈ ਕਹਿੰਦਾ 30 ਸਾਲ ਬਾਅਦ ਕੱਸੀਆਂ ਚ ਪਾਣੀ ਤੇ ਨਾਲੇ ਬਿਜਲੀ ਆ ਨੂੰ ਮੈਂ ਕਿਹਾ ਹੈ ਜੇ ਜਦੋਂ ਦੁਨੀਆ ਭਰ ਦੇ ਦਫ਼ਤਰ ਦਿਨੇ ਲੱਗਦੇ ਨੇ 9 ਤੋਂ 5 ਵਜੇ ਤੱਕ ਕਿਸਾਨ ਦਾ ਦਫ਼ਤਰ ਰਾਤ ਨੂੰ 2 ਵਜੇ ਆਉਗੀ ਜੀ ਜੀ 2 ਵਜੇ ਆਉਗੀ ਨਾ ਪਹਿਲਾਂ ਸੌ ਸਕਦੇ ਨਮਾਜ਼ ਚ ਮੈਂ ਕਿਹਾ ਬਿਜਲੀ ਦਿਨੇ ਦੇਣੀ ਹੈ ਤਾਂ ਕਿ ਕਿਸਾਨ ਵੀ ਦਿਨੇ ਆਪਣੀ ਫਸਲ ਦੇ ਵਿੱਚ ਆਪਣੀ ਪਾਣੀ ਲਾ ਕੇ ਸਾਮ ਨੂੰ ਆਪਣੇ ਘਰਾਂ ਆ ਕੇ ਆਪਣੇ ਬੱਚਿਆਂ ਨਾਲ ਆਪਣੇ ਪਰਿਵਾਰ ਨਾਲ ਸਿੱਧਾ ਸੌਵੇ ਹੈ ਜੀ बंदि करणी पवंदी आहे लाइट मोटर बंदि रहंदी मैं इहो ई अठ घंटे टुटे दो घंटे बर घंटा कटे फे दो घंटे बर घंटा उहो मैखिया सिधी ग्यारह बारहटे लॻातारियो कोई किसान इन कमरा नी बि अॻियां मथां जे उतो बि पाणी करूग बाटा तव्हां पुछणी पवंदी न फिर तो इस करके बिजली बंद करके के मोटर बंद करके घरे खबे कैंपर ने उठने सुन so, लो ये धर्म के नाते जाति के नाते मोटर मंगे इन्हें गलत आपने सारे तरक्की कराई है असि अपन ईदा असी अपन संकर ਅਸੀਂ ਆਪਣੀਆਂ ਰਾਮ ਨੌਮੀਆ ਅਸੀਂ ਆਪਣੀਆਂ ਹਨੂਮਾਨ ਜੈਤਰੀਆ ਅਸੀਂ ਆਪਣੇ ਵਰਪੁਰਵ ਅਸੀਂ ਆਪਣੀ ਜਿਹੜੇ ਕ੍ਰਿਸਮਸ ਦੇ ਪਿਆਰ ਦੇ ਸਾਰੇ ਇਕੱਠੇ ਮਨਾਉਣੇ ਆ ਜੀ ਅਸੀਂ ਸਾਡਾ ਭਾਈਚਾਰਕ ਕੋਈ ਤੋੜ ਨਹੀਂ ਪਾਸਾ ਦਾ ਕਿਤੇ ਨਹੀਂ ਪਾਸਾ ਕੋਈ ਸੱਚੇ ਮੈਂ ਥੋੜੇ ਕੋਲੇ ਆਇਆ ਮੈਂ ਤਾਂ ਲੱਗੀ ਗੈਨਾ ਮੈਨੂੰ ਤਾਂ ਸੁਪਰੀਮ ਕੋਰਟ ਚ ਜਾਣਾ ਪੈਂਦਾ ਅਰਵਿੰਦ ਕੇਲੀਵਾਲ ਨੂੰ ਗੇਸ ਕਰਦਾ ਮੇਰੇ ਕਿੰਨੇ ਬਾਰੇ ਹੋਰ ਬਣਦੀਆਂ ਮੈਨੂੰ ਜਾਣਾ ਪੈਂਦਾ ਗੁਜਰਾਤ ਵੀ ਜਾਉਂਗਾ ਬਿੱਲੀ ਵੀ ਜਾਉਂਗਾ ਆਸਾਮ ਵੀ ਜਾ ਕੇ ਆਇਆ ਤੇ ਮੈਂ ਤਾਂ ਗਵਰਨਰ ਨਾਮ ਮੇਂ ਕਰਨਾ ਪੈਂਦਾ ਹੈ ਬੀ ਜੀ ਪੀ ਜਾਂ ਮੈਨੂੰ ਲੜਨਾ ਪੈਂਦਾ ਮੈਂ ਕੋਈ ਲੜਾਈ ਤੋਂ ਭੱਜਦਾ ਨਹੀਂ ਪਰ ਮੈਂ ਤਾਂ ਬੇਨਤੀ ਕਰ ਆਇਆ ਜੇ ਕਿਤੇ ਤੁਸੀਂ ਮੈਨੂੰ 13 ਬਾਹਾਂ ਹੋਰ ਦੇ ਦਿਓ ਪੰਜਾਬ ਤੋਂ ਜਿਹੜੀਆਂ ਮੁੱਠੀ ਵੜ ਕੇ ਇਨਕਲਾਬ ਦਾ ਜਿੰਦਾ ਜਿੰਦਾਬਾਦ ਦਾ ਨਾਰਾ ਵੜ ਕੇ ਪਾਰਲੀਮੈਂਟਸ ਐਦਾਂ ਜਦੋਂ ਗੂੰਜੇ ਤੇ 13 ਗਵਨਰਾਂ ਹੋਰ ਦੇ ਦਿਓ जीडिया इरकला नवर का नारा, नारा। ला मजाला है कोई एक रुपये का हक भी पंजाब का रोक के दिखा दे सेंटर जोड़ा मानसी सेंटर हो गए और जोड़िया जोड़िया रिपोर्ट आई हम दो दौर दोटा पै गई यानी कि लगभग एक सौ नब्बे तो उपर सीटा वोटा पैंगी जपोर्टा ने मोदी के भाषण चो झलक दी ਉਹਨਾਂ ਕੋਲ ਕਾਈਂਡ ਆ ਦੇਣਾ ਸੱਰੇ ਸਰਕਾਰ ਉਹ 405 ਦਾ ਛੜ ਤੱਕ 405 ਛੜ ਦੇਲਾ ਬੇੜਾ ਪਾਰ ਨਹੀਂ ਹੋ ਰਿਹਾ ਜਿਹੜੇ 405 ਸਬੀਰ ਤੁਹਾਨੂੰ ਮੈਂ ਦੱਸ ਦਿੰਨਾ ਮੇਰੇ ਬਕਤੀ ਦੰਦ ਨੇ ਮੇਰੇ ਕਈ ਵਾਰੀ ਗੱਲਾਂ ਕਈ ਸੱਚ ਹੋ ਜਾਂਦੀਆਂ ਨੇ ਐਸ ਵਾਰ 4 ਜੂਨ ਨੂੰ ਇਹੋ ਜਿਹੇ ਵੇਲੇ ਤੱਕ माण महसूस करोगे कि आम आदमी पार्टी बिना भारत पार्ट के सरकार चल नहीं सकती आम आदमी पार्टी और भारत की सेंटर की सरकार का हिस्सा बनो की बहुत टाइम बहुत देर बाद हाजी एजा काम आऊंगा अपने को सरकार तो ये भी रहे बादल के ये भी सरकार के पर आपके परिवार वास्ते रहे लोगों वास्ते रहे इतों एम पी रहा फिरोजपुर को मैं भी वो इतने तो छोड़ो उसे पार्लीमेंट देखा कदाल सब तो घट हाजरी है म, मैं तो तो इन्होंने कुछ नहीं लैया किर मुख्यमंत्री नहीं बन गया सरकार नहीं बनती उन्हें चेर आपने की लैया लोगों को तो, लो तो असि है वह जिते मर्जी रखोगे उथे खड़ा आ खड़े सुखबीर बादल ने से परिवार बचाओ यात्रा कोई जीप के उतनी लवा ली के धुप ना लगते चुनाव आने का कोई हो, कोई दुनिया की क्रांसी चूल नहीं पा सकता तो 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 प्यार फुल सिट रहे हो मैं, मैं हर रोज दो तीन तीन जगह पे ग्डी खड़ा पेट्रोल पंप ਫੁੱਲਾਂ ਦੇ ਫੁੱਲਾਂ ਨੂੰ ਵਿੱਚੋਂ ਕੱਢ ਕੇ ਬੈਠਣ ਵਾਸਤੇ ਜਗ੍ਹਾ ਬਣਾਉਣਾ ਵੀਰੋ ਇਹ ਪਿਆਰ ਕਿੱਥੇ ਉਹੀ ਨਹੀਂ ਮਿਲਦਾ ਕਿੱਥੇ ਤਾਂ ਆ ਪਿਆਰ ਹੈ ਕਿ ਫੁੱਲ ਸਿੱਟੇ ਜਾ ਰਹੇ ਨੇ ਪੱਟ ਮੇਰੀ ਬਾਗੰਦੀਆਂ ਫੁੱਲਾਂ ਨਾਲ ਤੇ ਮਾਵਾ ਅਸ਼ੀਰਵਾਦ ਦਿੰਦੀਆਂ ਬਾਪੂ ਅਸ਼ੀਰਵਾਦ ਦਿੰਦੇ ਆ ਮੁੰਡੇ ਖੁੰਡੇ ਮੁੰਡਿਆਂ ਨੂੰ ਪਿਆਰ ਰੱਖ ਕੇ ਸੱਖੀਂ ਕਰਾਉਂਦੇ ਨੇ ਇੱਕ ਬਸਤਾ ਤਿਆਰ ਹੈ एक पासे अकाली कांग्रेसी ने बीजेपी ने हाथ मिला के बाद च उंगलिया गिणी पे पूड़िया ने जो गए कह पैसे खाने इस करके मेरे तो कभी जफिया पाइलों मेनू कोई प्रॉब्लम है मेरे न मेरे नाम मिलते कोई खतरा नहीं मैं थोड़ा अपना पोता मैं थोड़ा अपना भतीजा मैं थोड़ा अपना छोटा वाटा भाई हाँ सो अरविंद केजरीवाल अंदर करके ਇਹ ਗਲਤ ਫੈਨਿਟੀ ਦੇ ਕਾਮਾਂ ਦੇ ਪਾਰਟੀ ਨੂੰ ਖਤਮ ਕਰ ਦਰਗੇ ਅਰਵਿੰਦ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ ਕੇਜਰੀਵਾਲ ਦਾ ਸਰਕਰ ਲੋਗੇ ਪਰ ਉਹਦੀ ਸੋਚ ਨੂੰ ਕਿਨੇ ਜ਼ਬਤ ਕਰੋਂਗੇ ਇਹਦੀ ਸੋਚ ਫੈਲ ਗਈ ਪੂਰੇ ਪੂਰੇ ਦੁਨੀਆ ਜਗੀਆਂ ਉਹ ਸੋਚ ਫੈਲ ਗਈ ਸੋ ਵੀਰੋ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗ ਜੂਗਾ ਆਉਣ ਵਾਲੇ ਦਿਨਾਂ ਵਿੱਚ ਕਿੰਨੇ ਨੰਬਰ ਤੇ ਆਪਣਾ ਬਟਨ ਹੈ ਕਿੰਨੇ ਨੰਬਰ ਤੇ ਆਪਣਾ ਬਟਨ ਆਪਣਾ ਬਟਨ ਦਬਕੇ ਝਾੜੂ ਵਾਲਾ ਬਟਨ ਦਬਕੇ ਤੁਸੀਂ ਸਫਾਈ ਕਰਨੀ ਹੈ ਬਹੁਤ ਚਿਰ ਹੋ ਗਿਆ ਹੁਣ ਇਹ ਤੋਂ ਪਹਿਲਾਂ ਆਪਾਂ ਜਿਹੜੇ ਦੇ ਦੇ ਹਨ ਉਹਨਾਂ ਨੇ ਕੋਈ ਲਵਾਇ ਠਾਈ ਨਹੀਂ ਜ਼ਰਾ ਦੇ ਜਿਲ੍ਹਾ ਸਾਰੀ ਹੱਥ ਲੱਗਦੀ ਹੈ ਬਹੁਤ ਸਾਰੀਆਂ ਨਿਕਤਾਂ ਨੇ ਪੰਜਾਬ ਸਰਕਾਰ ਪਹਿਲੀ ਹੈਗੀ ਆਪਣੇ ਕੋਲੇ ਤੇ ਜੇ ਇੱਥੋਂ ਸ਼ਕਤੀ ਸੈਂਟਰ ਵਾਲੀ ਵੀ ਮਿਲ ਗਈ ਮੈਂ ਕਹਿੰਦਾ ਨਹੀਂ ਫਿਰ ਤੁਸੀਂ ਦੇਖੋ ਸਹੀ ਕਿ ਤਿੰਨ ਸਾਲ ਦੇ ਵਿੱਚ ਕਿਵੇਂ ਨਕਸ਼ੇ ਬਦਲਦੇ ਨੇ ਤਿੰਨ ਸਾਲ ਤੋਂ ਆਪਣੀ ਇਸੇ ਸਰਕਾਰ ਦੇ ਪਏ ਨੇ ਤੂੰ ਬਾਦ ਨਹੀਂ ਆਵਾਂਗੇ ਉਸ ਤੋਂ ਬਾਦ ਨਹੀਂ ਆਵਾਂਗੇ ਆਪਾਂ ਕਿੱਥੇ ਜਾਣਾ ਹੈ ਆਪਾਂ ਇੱਥੇ ਰਹਿਣਾ ਹੈ ਜਿਹੜੇ ਲੋਕਾਂ ਦਾ ਰਾਜ ਰਾਇ ਹੈ ਇਹ ਸਿੱਕੇ ਮੈਂ ਤੁਹਾਡੇ ਕੋਲ ਆਇਆ ਇਹ ਕਹਿਣ ਵਾਸਤੇ ਕਿ ਇਹਨਾਂ ਤੋਂ ਡਰਿਆ ਨਾ ਇਹਨੇ ਕੋਲ ਪੈਸੇ ਬਹੁਤ ਸਾਰੇ ਪੈਸੇ ਦੇਣ ਆਉਣਗੇ ਇਹ ਪੈਸੇ ਦੇਣ ਆਉਣਗੇ ਮੈਂ ਫਰੋਜਪੁਰੀ ਨੂੰ ਬੇਨਤੀ ਕਰਦਾ ਜੇ ਪੈਸੇ ਦੇਣਾ ਹੈ ਤਾਂ ਕਿਰਪਾ ਕਰਕੇ ਜਵਾਬ ਨਾ ਦਿਓ ਮਨਾ ਨਾ ਕਰੋ ਲੱਖ ਮੀਕਾ ਆਈ ਪਰ ਮੋੜੀ ਦੀ ਇਹ ਛੋਟੀ ਨੇ ਇਹਨਾਂ ਨਾਲ ਗੱਲ ਨਰਮਾ ਕੀਤੀ ਹੈ ਛੋਟੀ ਨੇ ਪੈਸੇ ਹੈ ਤੇ ਹੀ ਤਾਂ ਨੋਟ ਵੀ ਪੇਸ਼ਾਨ ਲੋਗੇ ਇਹ ਤਾਂ ਉਹੀ ਨੋਟ ਆ ਓਏ ਫੂਨ ਦੇ ਕੇ ਹਲਕੀ ਜਿਹੀ ਲੱਕੀ ਹੋਈ ਕਿਹੜੀ ਦਰਵਾਜ਼ਾ ਤੇ ਕੈਸ ਇਸ਼ਾਨ ਜਣਾ ਇਨਾ ਬੜੀ ਨਹੀਂ ਮਾਰਿਆ ਸਾਰਾ ਅੱਜ। ਫੋ ਵੀਰੋ ਮੈਂ ਕਹਿਣਾ ਇੱਕ ਦੋ ਪੈਸੇ ਦੇਣਾ ਹੈ ਪੈਸੇ ਫੜ ਕੇ ਕਹਦੇ ਹੋ ਵੀ ਹਾਂ। ਤੇ ਇੱਕ ਦੋ ਨੂੰ ਬੋਲੇ ਕੋਸਤੇ ਜਾ ਕੇ ਢੜ ਵਾਲਾ ਬਦੰਦਮ ਕਰਦੇ ਹੋ ਵੀ ਹਾਂ। ਜਿਹਨੇ ਜਿਹਨੇ ਸਮਝਿਓ ਤਾੜੀ ਮਾਰ ਲਓ ਬਾਕੀ ਨੂੰ ਮਾਫ਼ ਹੈ। ਉਹ ਤੁਹਾਡੀ ਤਾੜੀ ਬਹੁਤ ਥਾਂ ਦਾ ਹੈ। ਬਹੁਤ ਸਮਝਣ ਲੱਗ ਹੈ। ਆਪ ਬੰਦੋ। ਆਪ ਬਲੰਪੀਅਰ ਆਪ ਲੀਡਰ ਆਪ ਜੇਵੀਰ ਬਣ ਜੂ ਤੁਸੀਂ ਥੱਲੇ ਵਾਲਾ ਕੰਮ ਸੰਭਲੋ ਮੈਂ ਹੁਣ ਫੇਰ ਵੀ ਆਉਂਗਾ ਦੁਬਾਰੇ ਆਉਂਗਾ ਕਈ ਵਾਰੀ ਆਉਂਗਾ ਜਦੋਂ ਬਲਾਕੇ ਮੈਂ ਆਉਂਗਾ ਤੇ ਹੁਣ ਪਿੰਡਾਂ ਚ ਰੋਡ ਸ਼ੋ ਕਰਨਾ ਹੈ ਕਿਹੜੇ ਕਿਹੜੇ ਪਿੰਡਾਂ ਨੂੰ ਲੈ ਕੇ ਜਾਣਾ ਹੈ ਉਸ ਤੇ ਕਿੱਥੇ ਲਾਉਣੇ ਨੇ ਆਪਾਂ ਨੇ ਬੂਥ ਤੇ ਕੌਣ ਬਿਠਾਉਣਾ ਹੈ ਅੰਦਰ ਬਾਹਰ ਬੂਥ ਕੌਣ ਲਾਊਗਾ ਤਾਂ ਇਹ ਤੁਸੀਂ ਥੱਲੇ ਵਾਲਾ ਕੰਮ ਸੰਭਲ ਲਿਓ ਉੱਪਰ ਦੀ ਫਿਕਰ ਨਾ ਕਰੋ ਮੈਂ ਇਕੱਲੇ ਨੂੰ ਸਾਰਿਆਂ ਦੀ ਕਬੱਡੀ ਪਾ ਰੱਖੀ ਨੂੰ ਮੈਂ ਕਿਸੇ ਨੂੰ ਨਹੀਂ ਆਉਂਦਾ ਉਹ ਦਰਦੇ ਆ ਉਹਨੂੰ ਪਤਾ ਲੱਗ ਗਿਆ ਬਾਬਾ ਸਾਹਿਬ ਦੀ ਕਾਫੀ ਸਾਰੀ ਫੋਟੋ ਇਹਨਾਂ ਨੇ ਸੰਵਧਾਨ ਲਿਖਿਆ ਇਹਨਾਂ ਨੇ ਇਹਨਾਂ ਦਾ ਨਹੀਂ ਖਰਾ ਸੰਵਧਾਨ ਖਟਰੇ ਚ ਕਿਉਂਕਿ ਬੀਜੇਪੀ ਵਾਲੇ ਕਹਿੰਦੇ ਰਹਿੰਦੇ ਆ ਸਾਨੂੰ 370 ਸੀਟਾਂ ਦੇ ਦਿਓ ਸਾਨੂੰ 400 ਦੇ ਦਿਓ ਅਸੀਂ ਅਸੀਂ ਨੇ ਸੰਵਧਾਨ ਬੰਨਣਾ ਹੈ ਬਾਬਾ ਸਾਹਿਬ ਬਹੁਤ ਗਰੀਬੀ ਤੋਂ ਉੱਠੇ ਸੀਗੇ ਬੰਦੇ ਨੇ ਔਰ ਇੰਨੀ ਪੜ੍ਹਾਈ ਕੀਤੀ ਤੁਸੀਂ ਹਾਰ ਆ ਜਾਂਦੇ ਔਰ ਇਹਨਾਂ ਨੇ ਗੱਲ ਕਹੀ ਹੁਈ ਹੈ ਜੇ ਜਿਹੜੀ ਪੜ੍ਹਾਈ ਐ ਜਿਹੜੀ ਦਿੱਤੀ ਐ ਉਹ شیرਨੀ ਦੇ ਦੁੱਧ ਵਰਗੀ ਐ ਜਿਹੜਾ ਉਹਨੂੰ ਪਿਊਗਾ ਉਹ ਘਰੋਂ ਵੀ ਦਰਜੋਂ ਦਾ ਦਹਾੜੋਵੇ ਜਾਊਗਾ ਕੋਈ ਕਰਕੇ ਮੈਂ ਤਾਂ ਜਦੋਂ ਸਰਕਾਰ ਬਣੀ ਅਸੀਂ ਪਹਿਲੇ ਹੀ ਹੁਕਮ ਜਾਰੀ ਕੀਤਾ ਜਦੋਂ ਭਗਤ ਸਿੰਘਾ ਨੇ ਪਿੰਡ ਖਡਗਰਤਲਾਂ ਸੌਂਤਤੀ ਹੌਂਸਲਾ ਗੁਰਦੁਆਰ ਪਹਿਲੇ ਹੁਕਮ ਜਾਰੀ ਕੀਤਾ ਜੇ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ ਫਿਰ ਹੀ ਆਜ਼ਮ ਖਾਨ ਜਾਂ ਸਿੰਘ ਜੀ ਬਾਬਾ ਸੰਦੀਪ ਦਾ ਵੀ ਫੋਟੋ ਨਹੀਂ ਲੱਗੂਗੀ ਫੋਟੋ ਨਹੀਂ ਲੱਗੂਗੀ ਸਰਕਾਰ ਦਾ ਸਵਾਹਿਤਾ ਅਗਰ ਅਗਦੀ ਸਵਾਹਿਤਾ ਤੁਹਾਡੇ ਅਨੁਮੰਨਾਰੇ ਬੰਦੇ ਆ ਪਰ ਮੈਨੂੰ ਹੋਰ ਇੱਕ ਯਕੀਨ ਦਿਵਾ ਦਿਓ ਕਿ ਤੁਸੀਂ 1 ਜੂਨ ਨੂੰ ਜਿਹੜਾ ਤੁਸੀਂ ਇਕਰਾਰ ਨਮਾ ਲੈ ਕੇ ਆ ਰਹੇ ਹੋ ਉਹਦੇ ਵਿੱਚ ਫਿਰੋਜ਼ਪੁਰ ਕਿਉਂਕਿ ਹੱਥੇ ਤਾਂ ਡਰ ਗਿਆ ਉਹਨੇ ਤਾਂ ਲੱਗਿਆ ਸੀ ਸਾਰਾ ਲੱਗਦਾ ਨਹੀਂ ਇਹ ਕਿ ਵੀਰ ਬੰਦੇ ਉਮੈ ਤੇ ਉਹ ਤਾਂ ਡਰ ਗਿਆ ਸੋ ਇਹ ਕੰਦ ਸੋ ਵੀਰ ਇਹ ਹੁਣ ਕੀ ਹੈ ਹੁਣ ਇੱਕ ਤਰੀਕ ਨੂੰ ਤੁਸੀਂ ਜਦੋਂ ਵੋਟਾਂ ਪਾਓਗੇ ਤਾਂ ਮੈਨੂੰ ਉਮੀਦ ਮੈਂ ਇਹ ਰੱਖਾਂ 4 ਜੂਨ ਨੂੰ ਕਿ ਜਿਹੜਾ ਰੁਝਾਨ ਆਉਣਾ ਹੈ ਉਹ ਸ਼ੁਰੂ ਹੋ ਜਾ ਉਹਨਾਂ ਦਾ ਰੁਝਾਨ ਜਿਹੜੀ ਹੋ ਗਏ ਤੇ ਫਿਰੋਜ਼ਪੁਰ ਤੋਂ ਵਿਆਹ ਨਾਲ ਪਾਟ ਪਾਰੀ ਪਾਰੀ ਪਾਟ ਪਾਰੀ ਬਹੁਤ ਮਜ਼ਾ ਆ ਗਿਆ। ਬੜੇ ਮੂਰਖਾਂ ਤੋਂ ਲੱਗਦਾ। ਜੋ ਵੋਟਾਂ ਨਾਲ ਮਿਲਦਾ ਕਿੰਦਾ ਆਉਂਗਾ ਇਥੇ ਨਹੀਂ ਜਾਂਦਾ ਮੈਂ ਇੱਥੇ ਰਹਿਣਾ ਅੱਜ ਬਾਗੇ ਜਾਉਂਗਾ ਕੱਲ ਨੂੰ ਬਰਨਾਲੇ ਵੇਲੀ ਹੈ ਫਿਰ ਨਿਹੰਗਾਨੇ ਰੋਡ ਸ਼ੋਭਾ ਤੁਸੀਂ ਦੇਖਦੇ ਰਹੋਗੇ ਮੇਤਵਰ ਖੋppa ਕੋਈ ਕੰਮ ਨਹੀਂ ਛੱਡੀ ਕਿਉਂਕਿ ਮਾਲੀ ਦਾ ਕੰਮ ਪਾਣੀ ਪਾਉਣਾ ਹਰ ਪਲ ਮਸਤਾ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਅਲਾਵੇ ਮਾਲਕ ਪਾਈ ਲੋਕ ਨੇ ਲੋਕਾਂ ਦਾ ਤੇ ਲੋਕ ਨੇ ਬਹੁਤ ਬਹੁਤ ਤਾਲਵਾਦਾ ਕੀਤਾ ਬੋਲੇ ਹੱਥ ਉੱਪਰ ਚਾ ਕੇ ਦੋ ਨਾਰੇ ਲਾ ਕੇ ਮੈਨੂੰ ਹੌਸਲਾ ਦੇ ਦਿਓ ਇਹ ਇਨਕਲਾਬ ਅੱਛਾ ਹੈ ਸੰਚਾਰ ਵਾਲੇ ਬਣੇਗੀ ਆਏ ਹੋਣਗੇ ਬੱਚਾ ਥੋੜਾ ਯਾ ਥੋੜਿਆ ਹੋਰ ਚੱਕ ਲਾਓ ਇਹਨਕਲਾ ਜਿੰਦਾਬਾਦ ਇਹਨਕਲਾ ਜਿੰਦਾਬਾਦ ਯਰੇ ਇਤਨੀਆ ਜੈ ਜੀ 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 ਜੀ